ਕਾਨਪੁਰ ਕਿੱਥੇ ਹੈ ਤੇ ਲੁਧਿਆਣਾ ਕਿੱਥੇ ਹੈ?
ਹੂੰ।
ਠੀਕ ਹੈ। ਤੇ ਜਦੋਂ ਮੈਨੂੰ ਵੀ ਪੁੱਛਿਆ ਵੀ ਤੂੰ ਲੁਧਿਆਣੇ ਕਿੱਦਾਂ ਪਹੁੰਚ ਗਈ, ਤੇ ਕੋਈ ਟਰੱਕ ਵਾਲੇ ਪਰਸਨ ਉਹਨੂੰ ਬਿਠਾ ਕੇ, ਕੋਈ ਡਰਾਈਵਰ ਸੀਗੇ ਮਤਲਬ ਜਿਨ੍ਹਾਂ ਨੇ ਉਹਨੂੰ ਰਸਤੇ ਦੇ ਵਿੱਚ ਯੂਜ਼ ਕੀਤਾ ਔਰ ਉਹਨਾਂ ਨੇ ਉੱਥੋਂ ਉਹਨੂੰ ਬਿਠਾਇਆ, ਬਰਗਲਾਇਆ ਜਾਂ ਬਦਹਵਾਸੀ 'ਚ ਹੋਣੀ ਆ, ਪਤਾ ਨਹੀਂ ਹੁਣ I don't know ਕੀ ਬਣਿਆ ਉਹਦੇ ਨਾਲ। ਕਿਉਂਕਿ ਕ- ਮੈਂ ਉਹਦੀ ਸਟੋਰੀ, ਉਹਦੀ ਗੱਲ ਦੇ ਵਿੱਚ ਮੈਨੂੰ ਇਹ ਲੱਗਿਆ, ਮੈਂ ਤੁਹਾਨੂੰ ਸਹੀ ਦੱਸਾਂ, ਕੋਵਿਡ ਦੇ ਦਿਨਾਂ ਦੇ ਵਿੱਚ ਉਦੋਂ ਟ੍ਰੇਨ, ਸੌਰੀ, ਬੱਸਾਂ ਚੱਲ ਪਈਆਂ ਸੀਗੀਆਂ, ਟ੍ਰੇਨਸ ਨਹੀਂ ਸੀ ਚੱਲ ਰਹੀਆਂ। ਉਹ ਲੜਕੀ ਨੇ ਮੈਨੂੰ ਆਪਣੇ ਘਰ ਦਾ ਐਡਰੈਸ ਦੱਸਿਆ, ਸੱਜੇ ਘਰ ਕਿਹਦਾ, ਖੱਬੇ ਘਰ ਕਿਹਦਾ, ਮੇਰੇ ਘਰ 'ਚ ਕੌਣ ਕੌਣ ਆ, ਮੈਂ ਕੀ ਕੰਮ ਕਰਦੀ ਸੀ, ਮੇਰੇ ਘਰ ਦੇ ਬਾਕੀ ਮੈਂਬਰ ਕੀ ਕੰਮ ਕਰਦੇ, ਸਭ ਕੁਝ ਦੱਸਿਆ ਉਹਨੇ।
ਹੂੰ।
ਠੀਕ ਹੈ। ਮੇਰੇ ਕੋਈ ਕੰਸਰਨ ਪਰਸਨ ਕਾਨਪੁਰ ਦੇ ਵਿੱਚ ਸੀਗੇ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਸੀਂ ਇਹ ਵੈਰੀਫਾਈ ਕਰ ਸਕਦੇ ਹੋ। ਉਹ ਉਸੇ ਦਿਨ ਸੇਮ ਡੇ, ਮਤਲਬ ਮੈਂ ਉਹਨਾਂ ਨਾਲ ਮਾਰਨਿੰਗ 'ਚ ਗੱਲ ਕੀਤੀ ਤੇ ਉਹ ਈਵਨਿੰਗ 'ਚ ਉਹਨਾਂ ਦੇ ਘਰ ਚਲੇ ਗਏ। ਔਰ ਉਹ ਜਦੋਂ ਉਹਨਾਂ ਦੇ ਘਰ ਜਾ ਕੇ ਗੱਲ ਕੀਤੀ ਤਾਂ ਉਹਦੇ ਬ੍ਰਦਰਸ ਨੇ ਕਿਹਾ ਵੀ ਹਾਂਜੀ, ਉਹ ਸਾਡੀ ਭੈਣ ਆ, ਉਹਦੀਆਂ ਭੈਣਾਂ ਨੇ, ਉਹਦੀਆਂ ਭਤੀਜੀਆਂ ਨੇ। ਔਰ ਉਹਦੇ ਸਦਮੇ ਦੇ ਵਿੱਚ ਉਹਦੀ ਮਦਰ ਦੀ ਡੈਥ ਹੋ ਚੁੱਕੀ ਸੀ ਇਸ ਟਾਈਮ ਦੇ ਬਿਟਵੀਨ।
ਇਸ ਟਾਈਮ ਦੇ ਵਿੱਚ।
ਹਾਂ, ਮਤਲਬ ਉਹਦੀ ਮਦਰ ਨੂੰ ਲੱਗਿਆ। ਤੇ ਮੈਂ ਫਿਰ ਉਹਨਾਂ ਨੂੰ ਪੁੱਛਿਆ ਵੀ ਇਹਨੂੰ ਪ੍ਰੋਬਲਮ ਕੀ ਹੋਈ? ਕਹਿੰਦੇ ਐਕਚੁਅਲ ਦੇ ਵਿੱਚ ਇਹ ਥੋੜਾ ਡਿਪਰੈਸ਼ਨ ਚਲੀ ਗਈ, ਡਿਪਰੈਸ਼ਨ ਜਾਣ ਦੇ ਬਾਅਦ ਇੱਕ ਦਿਨ ਇਹ ਘਰ ਤੋਂ ਬਾਹਰ ਨਿਕਲੀ ਨਿਕਲੀ ਤੇ ਇਹ ਰਾਤ ਨੂੰ ਸਾਨੂੰ ਮਿਲੀ ਨਹੀਂ।
ਨਿਕਲੀ।
ਨੈਕਸਟ ਡੇ ਅਸੀਂ ਚੌਵੀ ਘੰਟੇ ਬੀਤਣ ਦੇ ਬਾਅਦ ਅਸੀਂ ਪੁਲਿਸ ਰਿਪੋਰਟ ਵੀ ਕਰਾਈ, ਫਿਰ ਸਾਨੂੰ ਕੁਝ ਪਤਾ ਲੱਗਿਆ ਵੀ ਫਲਾਣੀ ਜਗ੍ਹਾ ਤੇ ਹੈ। ਜਦ ਤੱਕ ਅਸੀਂ ਇਹਦੇ ਕੋਲੇ ਉੱਥੇ ਤੱਕ ਪਹੁੰਚੇ, ਇਹ ਉਦੋਂ ਅੱਗੇ ਜਾ ਚੁੱਕੀ ਸੀ। ਐਕਚੁਅਲ 'ਚ ਹੁੰਦਾ ਕੀ ਹੈ, ਜਿਹੜੇ ਡਿਪਰੈਸ਼ਨ ਦੇ ਪੇਸ਼ੈਂਟ ਹੁੰਦੇ ਆ ਨਾ, ਉਹ ਤੁਰਦੇ ਹੀ ਜਾਂਦੇ ਰੈਗੂਲਰ, ਉਹਨਾਂ ਨੂੰ ਨਹੀਂ ਪਤਾ ਲੱਗਦਾ।
ਹਾਂ, ਤੁਰਦੇ ਜਾਂਦੇ, ਉਹਨੂੰ ਪਤਾ ਹੀ ਨਹੀਂ ਲੱਗਦਾ।
ਹਾਂ, ਉਹਨਾਂ ਨੂੰ ਪਤਾ ਨਹੀਂ। ਉਹ ਕਹਿੰਦੇ ਜਦ ਤੱਕ ਅਸੀਂ ਉੱਥੇ ਪਹੁੰਚੇ ਉਦੋਂ ਤੱਕ ਉਹ ਗਾਂਹ ਹੋ ਚੁੱਕੀ ਸੀ ਤੇ ਤਿੰਨ ਦਿਨ ਰੈਗੂਲਰ ਸਾਡੇ ਨਾਲ ਇਹ ਮੈਟਰ ਹੁੰਦਾ ਰਿਹਾ।
ਹੂੰ।
ਠੀਕ ਹੈ। ਤੀਸਰੇ ਦਿਨ ਜਦੋਂ ਅਸੀਂ, ਚੌਥੇ ਦਿਨ ਜਦੋਂ ਅਸੀਂ ਜਾਣ ਵਾਲੇ ਸੀ ਤਾਂ ਕੋਵਿਡ ਦੇ ਕਰਕੇ ਸਾਰਾ ਕੁਝ ਬੰਦ ਹੋ ਗਿਆ ਤੇ ਅਸੀਂ ਨਾ ਚਾਹੁੰਦੇ ਹੋਏ ਸਾਨੂੰ ਸਟਕ ਹੋਣਾ ਪਿਆ।
ਹੂੰ।
ਹੁਣ ਉਹ ਉੱਥੇ ਤੱਕ ਸਮਝ ਆਉਂਦਾ, ਉਹ ਸਭ ਕੁਝ ਕਾਨਪੁਰ 'ਚ ਹੋ ਰਿਹਾ ਸੀ। ਉਹਦੇ ਬਾਅਦ ਉਹ ਮਿਲਦੀ ਆ ਇੱਕ ਡੇਢ ਮਹੀਨੇ ਬਾਅਦ ਲੁਧਿਆਣੇ 'ਚ।
ਲੁਧਿਆਣੇ 'ਚ।
ਇਹ ਤਾਂ ਤੁਸੀਂ ਵੀ ਸਮਝ ਸਕਦੇ ਹੋ ਫਿਰ, ਉਹ ਆਪਣੇ ਆਪ ਤਾਂ ਨਹੀਂ ਆਈ, ਕੋਈ ਟ੍ਰੇਨ ਨਹੀਂ ਚੱਲ ਰਹੀ।
ਹੂੰ।
ਫਿਰ ਮੈਂ ਜਦੋਂ ਉਹਨੂੰ ਪੁੱਛਿਆ, ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕੀ ਕਰ ਰਹੀ ਸੀ ਵੀ ਉਹਨੇ ਸ਼ਰਮ ਮੰਨੀ ਉਸ ਗੱਲ ਦੀ, ਵੀ ਉਹਨੇ ਮੈਨੂੰ ਇਹ ਕਿਹਾ ਮੈਨੂੰ ਇਹਦੇ ਬਾਰੇ 'ਚ ਨਾ ਪੁੱਛ,
ਜੋ ਮੇਰੇ ਨਾਲ ਹੋਇਆ ਮੈਨੂੰ ਪੁੱਛੋ।
ਹਾਂ। ਔਰ ਮੈਨੂੰ ਇਹਨੇ ਉਹਨੇ ਇਹ ਕਿਹਾ ਵੀ ਵੀ ਮੇਰੇ ਬ੍ਰਦਰਸ ਨੂੰ ਤੁਸੀਂ ਇਹ ਕਹਿਣਾ ਵਾ ਮੈਨੂੰ ਕੁਛ ਯਾਦ ਨਹੀਂ ਹੈਗਾ। ਠੀਕ ਹੈ। ਤੇ ਮੈਂ ਵੀ ਉਹਨਾਂ ਨੂੰ ਪਿਆਰ ਨਾਲ ਸਮਝਾਇਆ, ਮੈਂ ਕਿਹਾ ਰਾਜੇ ਡਿਪਰੈਸ਼ਨ ਸੀ, ਇਹਨੂੰ ਕੁਛ ਨਹੀਂ ਯਾਦ ਹੈ, ਹੋ ਸਕਦਾ ਇਹਨੂੰ ਕਿਸੇ ਨੇ ਕੁਛ ਖਵਾ ਪਿਆ ਦਿੱਤਾ ਹੋਵੇ, ਤਾਂ ਤੁਸੀਂ ਇਹਨੂੰ ਫੋਰਸ ਨਾ ਕਰਿਓ। ਔਰ ਅੱਜ ਵੀ ਉਹਦਾ ਫੋਨ ਆਉਂਦਾ, ਉਹਦੇ ਘਰ ਦੇ ਵਿੱਚ ਉਹਨੂੰ ਗਈ ਨੂੰ ਢਾਈ ਸਾਲ ਹੋ ਗਏ, ਉਹਦੇ ਘਰ 'ਚ ਦੋ ਵਾਰੀ ਫੰਕਸ਼ਨ ਹੋਇਆ, ਉਹਨੇ ਦੋਨੇ ਵਾਰੀ ਮੈਨੂੰ ਕੋਸ਼ਿਸ਼ ਕੀਤੀ ਵੀ ਤੁਸੀਂ ਮੇਰੇ ਇਸ ਫੰਕਸ਼ਨ 'ਚ ਆਓਗੇ,
ਹੁਣ ਠੀਕ ਠਾਕ ਆ?
ਬਹੁਤ ਵਧੀਆ ਆਮ ਜ਼ਿੰਦਗੀ ਜਿਉ ਰਹੀ ਹੈ। ਤੇ ਮੈਂ ਮੈਂ ਤੁਹਾਨੂੰ ਗੱਲ ਕੀ ਕਰ ਰਹੀ ਹਾਂ ਵੀ ਉਹਨੇ ਉਹ ਜਿਹੜਾ ਹਾਦਸਾ ਉਹਦੇ ਨਾਲ ਵਾਪਰਿਆ ਉਸ ਦੌਰਾਨ, ਉਹਦੇ ਕਾਰਨ ਚਾਹੇ ਕੁਝ ਵੀ ਸੀ, ਪਰ ਉਹ ਦੱਸਣਾ ਵੀ ਉਹਨੇ ਉਹਨੂੰ ਵਾਜਬ ਨਹੀਂ ਸਮਝਿਆ। ਉਹਦੇ ਲਈ ਵੀ ਉਹ ਮਤਲਬ ਆਪਣੇ ਆਪ ਨੂੰ ਗਿਲਟੀ ਫੀਲ ਕਰਦੀ ਹੈ।
ਗਿਲਟੀ ਫੀਲ।
ਸਮਝ ਗਏ ਨਾ? ਇੱਦਾਂ ਦੀਆਂ ਵੀ ਲੇਡੀਜ਼ ਹੈਗੀਆਂ। ਔਰ ਮੈਂ ਬਹੁਤ ਲੇਡੀਜ਼ ਨੂੰ ਦੇਖੀਆਂ ਜਿਹੜੀਆਂ ਨੇ ਆਪਣੇ ਦਮਖਮ ਤੇ ਆਪਣੀ ਜ਼ਿੰਦਗੀ ਕੱਢੀ ਹੈ, ਜਿਹਨਾਂ ਦਾ ਪਰਿਵਾਰਕ ਮੈਂਬਰ ਕੋਈ ਕਮਾਉਣ ਵਾਲਾ ਨਹੀਂ ਸੀ। ਈਵਨ ਖੇਤੀਬਾੜੀ 'ਚ ਵੀ ਬਹੁਤ ਸਾਰੀਆਂ ਲੇਡੀਜ਼ ਇੱਦਾਂ ਦੀਆਂ ਜਿਹਨਾਂ ਦੇ ਘਰਾਂ 'ਚ ਕੰਮ ਕਰਨ ਵਾਲਾ ਕੋਈ ਬੰਦਾ ਨਹੀਂ ਹੈ ਨਾ, ਆਦਮੀ ਨਹੀਂ ਹੈ, ਤਾਂ ਉਹਨਾਂ ਨੇ ਵਿਚਾਰੀਆਂ ਨੇ ਆਪ ਆਦਮੀ ਬਣ ਕੇ ਕੰਮ ਕੀਤਾ, ਉਹ ਇਸ ਰਸਤੇ ਤੇ ਨਹੀਂ ਚੱਲੀਆਂ।
ਅਸੀਂ ਹਿਮਾਚਲ ਵੱਲ ਜਾਂਦੇ ਹਾਂ ਨਾ, ਬੜੀ ਵਾਰੀ ਦੇਖਦੇ ਹਾਂ ਵੀ ਉੱਥੇ ਜਨਾਨੀਆਂ ਹੁੰਦੀਆਂ, ਭਾਵੇਂ ਉਹ ਪ੍ਰੈਗਨੈਂਟ ਵੀ ਹੁੰਦੀਆਂ ਨੇ, ਉਹਨਾਂ ਨੇ ਉਹ ਆਪਣੇ ਉੱਪਰ ਹੀ ਜਿਹੜਾ ਲੱਕੜ ਸਾਰੀ ਉਹਨਾਂ ਨੇ ਢੋਈ ਹੁੰਦੀ ਹੈ, ਉਹ ਉਸੇ ਤਰੀਕੇ ਨਾਲ ਕੰਮ ਕਰ ਰਹੀਆਂ, ਖੇਤੀਬਾੜੀ ਕਰ ਰਹੀਆਂ, ਉਹ ਉੱਦਾਂ ਹੀ ਕਰਦੀਆਂ ਸਭ ਕੁਛ।
ਹਾਂਜੀ। ਹਾਂਜੀ। ਹਾਂ ਬਿਲਕੁਲ। ਹਾਂ ਬਿਲਕੁਲ, ਕੋਈ ਸ਼ੱਕ, ਹਾਂ ਬਿਲਕੁਲ, ਹਾਂਜੀ।
ਹੂੰ।
ਇਹ ਤਾਂ ਵੈਸੇ ਵੀ ਤੁਸੀਂ ਦੇਖ ਲਓ ਵੀ ਬਹੁਤ ਸਾਰੀਆਂ ਜਗ੍ਹਾ ਤੇ ਆਪਾਂ ਜਦੋਂ ਜਾਂਦੇ ਹਾਂ, ਤੁਸੀਂ ਹਿਮਾਚਲ ਦੀ ਗੱਲ ਕਰਦੇ ਹੋ, ਹੋਰ ਵੀ ਕਈ ਸਟੇਟਸ ਜਾਓਗੇ, ਆਦਮੀ ਔਰ ਔਰਤਾਂ ਜਿਹੜਾ ਕੰਮ ਕਰਦੇ ਉਹਨਾਂ 'ਚ ਕੋਈ ਫਰਕ ਨਹੀਂ।
ਕੋਈ ਫਰਕ ਨਹੀਂ, ਜੇ ਉਹ ਭਾਰਾ ਸਮਾਨ ਕੋਈ ਕੁੜੀ ਮੁੰਡਾ ਚੱਕ ਰਿਹਾ, ਕੁੜੀ ਬਰਾਬਰ ਦਾ ਚੱਕ ਰਹੀ ਹੈ।
ਹਾਂ, ਉਹ ਵੀ ਬਰਾਬਰ ਦਾ ਕਰ ਰਹੀ ਹੈ, ਬਰਾਬਰ ਦਾ ਕਰ ਰਹੀ ਹੈ। ਈਵਨ ਮੇਰੇ ਨਾਲ ਥੋੜ੍ਹਾ ਦਿਨ ਪਹਿਲਾਂ ਦੀ ਇੱਕ ਗੱਲ ਹੋਈ, ਇੱਕ ਹਸਬੈਂਡ ਵਾਈਫ ਜਾ ਰਹੇ ਤੇ ਵਾਈਫ ਨੇ ਸਿਰ ਤੇ ਜਿਹੜਾ ਹਰਾ ਚਾਰਾ ਹੁੰਦਾ ਉਹਦੀ ਪੰਡ ਚੱਕੀ ਹੋਈ ਸੀ ਤੇ ਉਹਦਾ ਆਦਮੀ ਉਹਦੇ ਨਾਲ ਨਾਲ ਜਾ ਰਿਹਾ ਸੀ, ਤੇ ਮੈਨੂੰ ਬੜਾ ਅਜੀਬ ਲੱਗਿਆ ਵੀ ਉਹਦੇ ਸਿਰ ਤੇ ਪੰਡ ਚਕਾਈ ਹੋਈ ਤੇ ਆਪ ਤੂੰ ਵਿਹਲਾ ਤੁਰਿਆ ਜਾ ਰਿਹਾ।
ਬਣ ਚੁੱਕੀ ਹੋਈ। ਹੂੰ। ਹੂੰ। ਹੂੰ।
ਤੇ ਮੈਂ ਆਪਣੀ ਗੱਡੀ ਰੋਕ ਕੇ ਕਿਹਾ, ਮੈਂ ਕਿਹਾ ਕੀ ਗੱਲ ਵੀਰ ਮੇਰਿਆ, ਕੁਛ ਦੁਖਦਾ ਵੀ ਜਿਹੜਾ ਤੂੰ ਇਹ ਉਹਦੇ ਸਿਰ ਤੇ ਰੱਖੀ ਹੋਈ ਹੈ? ਕਹਿੰਦਾ ਨਹੀਂ ਜੀ ਮੈਂ ਹੀ ਰੱਖੀ। ਉਹ ਅੱਗੋਂ ਬੋਲੀ, ਕਹਿੰਦੀ ਨਹੀਂ ਜੀ ਮੈਂ ਹੀ ਸਿਰ ਤੇ ਰੱਖੀ, ਇਹਨਾਂ ਦੇ ਸਿਰ ਤੇ ਰੱਖੀ ਹੋਈ ਸੀ, ਮੈਂ ਸਾਹ ਦਵਾਉਣ ਲਈ। ਇਹ ਤਾਂ ਹੋ ਗਿਆ ਭਾਰ ਵੰਡਣਾ, ਜੀਵਨ ਸਾਥੀ ਦੋਨੇ ਇੱਕ ਦੂਜੇ ਦੇ, ਠੀਕ ਹੈ, ਜੋ ਮਰਜ਼ੀ ਉਹਦੇ ਇੱਕ ਦੂਜੇ ਦਾ ਸਾਥ ਦੇ ਸਕਦੇ।
ਹੂੰ।
ਇਹਨਾਂ ਗੱਲਾਂ 'ਚ ਦੇਖ ਕੇ ਖੁਸ਼ੀ ਵੀ ਹੁੰਦੀ ਹੈ ਕਿ ਉਹਨਾਂ ਨੂੰ ਨਹੀਂ ਰਾਹ ਮਿਲਦੇ ਜਿਹੜੀਆਂ ਇਸ ਟਾਈਮ ਦਾ ਝੋਨਾ ਲਾ ਰਹੀਆਂ ਇੰਨੀ ਗਰਮੀ ਦੇ ਵਿੱਚ, ਜਾਂ ਜਿਹੜੀਆਂ ਸੜਕਾਂ ਤੇ ਰੋੜੀ ਕੁੱਟ ਰਹੀਆਂ, ਉਹਨਾਂ ਨੂੰ ਨਹੀਂ ਇਹ ਸੌਖਾ ਤਰੀਕਾ ਲੱਭਦਾ।
ਹੂੰ। ਹੂੰ।
ਇਹ ਬਹਾਨੇਬਾਜ਼ੀਆਂ ਸਾਰੀਆਂ।
ਹੂੰ। ਬਣੇ ਬਣੇ। ਇੱਕ ਇਹ ਵੀ ਗੱਲ ਹੈ, ਨਾਮ ਪਿੱਛੇ ਭਾਬੀ ਲਾ ਲੈਣਾ।
ਹਾਂ, ਉਹ ਵੀ ਅਨਮੈਰਿਡ ਲੜਕੀ ਦਾ।
ਭਾਬੀ, ਭਾਬੀ ਮਾਂ ਸਮਾਨ ਕਿਹਾ ਜਾਂਦਾ ਹੈ, ਤਾਂ ਤੁਹਾਨੂੰ ਵੀ ਕਈ ਲੋਕ ਭਾਬੀ ਕਹਿੰਦੇ ਨੇ, ਕਈ ਲੋਕ ਮਾਤਾ ਕਹਿੰਦੇ ਨੇ।
ਬਿਲਕੁਲ। ਹਾਂ ਹਾਂ, ਆਸ਼ਰਮ 'ਚ ਅਕਸਰ ਹੁੰਦਾ।
ਤੇ ਹਾਂ।
ਹਾਂਜੀ।
ਹੂੰ।
ਔਰ ਮੇਰੀ ਫੈਮਿਲੀ ਦੇ ਵਿੱਚ ਮਤਲਬ ਮੇਰੇ ਮੇਰੇ ਜਿਹੜੇ ਬ੍ਰਦਰ ਇਨ ਲਾ ਹੋਣਗੇ, ਛੋਟੇ ਆ ਮੇਰੇ ਤੋਂ, ਤੇ ਉਹ ਕਹਿੰਦੇ ਆ ਭਾਬੀ ਮੱਥਾ ਟੇਕਦੇ ਆ,
ਹੂੰ, ਮਾਂ ਸਮਾਨ ਹੀ।
ਮਾਸਵਾ ਨਹੀਂ, ਠੀਕ ਹੈ। ਔਰ ਮੇਰੇ ਆਪਣੇ ਮਦਰ ਨੇ ਮੇਰੇ ਚਾਚਾ ਜੀ ਦੇ ਸਿਰ ਤੋਂ ਦੀ ਪਾਣੀ ਵਾਰ ਕੇ ਪੀਤਾ ਉਹਨਾਂ ਦੇ ਵਿਆਹ ਤੇ, ਕਿਉਂਕਿ ਮੇਰੇ ਦਾਦੀ ਦੀ ਡੈਥ ਬਹੁਤ ਜਲਦੀ ਹੋ ਗਈ ਸੀ। ਤੇ ਉਹ ਉਹ ਜਦੋਂ ਗੱਲ ਹੋਈ ਮਤਲਬ ਫੈਮਿਲੀ ਦੇ ਵਿੱਚ, ਮੇਰੇ ਭੂਆ ਨੇ ਕਿਹਾ ਵੀ ਸਾਡੀ ਕੋਈ ਚਾਚੀ ਤਾਈ ਹੈਗੀ ਹੈ ਤੇ ਅਸੀਂ ਉਹਨੂੰ ਕਹਿ ਦਿੰਦੇ ਹਾਂ ਵੀ ਉਹ ਇਹ ਰਸਮਾਂ ਕਰੇਗੀ। ਤੇ ਮੇਰੇ ਚਾਚਾ ਜੀ ਨੇ ਨਾਲ ਬੈਠੇ ਨੇ ਕਿਹਾ ਨਾ, ਮੈਂ ਇਹਨੂੰ ਆਪਣੀ ਮਾਂ 'ਚ ਦੇਖਿਆ, ਆਪਣੀ ਮਾਂ ਤੋਂ ਬਾਅਦ ਇਹਨੂੰ ਮਾਂ ਦੇਖਿਆ, ਜੋ ਵੀ ਰਸਮ ਰਿਵਾਜ ਹੋਣਗੇ ਉਹ ਇਹੀ ਕਰਨਗੇ।
ਹੂੰ।
ਹੁਣ ਇਸ ਤੋਂ ਵੱਡਾ ਕੀ ਹੋ ਸਕਦਾ? ਪਰ ਗੱਲ ਉਹੀ ਹੈ ਨਾ ਵੀ ਤੁਸੀਂ ਉਹ ਇੱਜ਼ਤ ਕਮਾ ਵੀ ਰਹੇ ਹੋ ਕਿ ਨਹੀਂ, ਤੁਸੀਂ ਖੁਦ ਉਸ ਜਗ੍ਹਾ ਤੇ ਖੜਦੇ ਵੀ ਹੋ ਕਿ ਨਹੀਂ, ਠੀਕ ਹੈ ਨਾ।
ਹੂੰ।
ਮਾਂ ਤੁਹਾਨੂੰ ਤਾਂ ਹੀ ਕੋਈ ਕਹੇਗਾ ਜੇ ਤੁਸੀਂ ਉਸ ਜਗ੍ਹਾ ਦੇ ਉੱਤੇ ਖੜੇ ਹੋਏ ਹੋ।
ਹੂੰ।
ਤੇ ਜੇ ਤੁਹਾਡੀ ਆਪਣੀ ਨਜ਼ਰ ਹੀ ਉੱਦਾਂ ਦੀ ਆ, ਤੁਹਾਡਾ ਆਪਣਾ ਦਿਮਾਗ ਹੀ ਉੱਦਾਂ ਦਾ, ਤੁਸੀਂ ਡਬਲ ਮੀਨਿੰਗ ਗੱਲ ਕਰ ਰਹੇ ਹੋ, ਤੁਹਾਡਾ ਹਾਵ ਭਾਵ ਵੀ ਤੁਹਾਡੇ ਵੱਖਰੇ ਆ, ਤੇ ਸਾਹਮਣੇ ਵਾਲਾ ਤੁਹਾਨੂੰ ਕਿਵੇਂ ਮਾਂ ਕਹੇਗਾ ਤੇ ਜਾਂ ਕਿੱਦਾਂ ਇੱਜ਼ਤ ਦੇਗਾ?
ਚਲੋ, ਮੈਂ ਕਹਿੰਦਾ ਜ਼ਮਾਨਾ ਮਾਡਰਨ ਹੋ ਰਿਹਾ, ਜ਼ਮਾਨੇ ਦੇ ਨਾਲ ਚੱਲਣਾ ਚਾਹੀਦਾ।
ਹੂੰ ਹੂੰ
ਮੈਂ ਕਿਸੇ ਵੀ ਪਹਿਰਾਵੇ ਦੇ ਖਿਲਾਫ ਨਹੀਂ ਹਾਂ, ਭਾਵੇਂ ਕੋਈ ਛੋਟੇ ਕੱਪੜੇ ਪਾਵੇ, ਭਾਵੇਂ ਵੱਡੇ ਪਾਵੇ, ਮੈਨੂੰ ਇਸ ਨਾਲ ਕੋਈ ਲੈਣਾ ਦੇਣਾ ਨਹੀਂ।
ਹੂੰ ਬਿਲਕੁਲ ਬਿਲਕੁਲ ਠੀਕ ਹੈ,
ਕਿਉਂਕਿ ਬੰਦਾ ਕਹਿੰਦਾ ਬੰਦਾ ਆਪਣਾ ਪਰਿਵਾਰ ਦੇਖੇ, ਜੇ ਪਰਿਵਾਰ ਸਹੀ ਹੈ ਤਾਂ ਸਾਰੀ ਦੁਨੀਆ ਸਹੀ ਹੈ।
ਹਾਂ ਸਹੀ ਹੈ, ਬਿਲਕੁਲ ਬਿਲਕੁਲ ਹਾਂ।
ਆਪਣੇ ਪਰਿਵਾਰ ਨੂੰ ਸਹੀ ਕਰ ਲਓ, ਦੂਜਿਆਂ ਨੂੰ ਦੂਜਿਆਂ ਨੂੰ ਸਲਾਹ ਦੇਣ ਦੀ ਲੋੜ ਨਹੀਂ ਹੈਗੀ। ਪਰ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ।
ਪਰ ਕਮਰ, ਇਹਦੇ 'ਚ ਇਹ ਵੀ ਹੈ, ਗੱਲ ਆਈ ਪਰਿਵਾਰ ਦੀ, ਉਹ ਦੁਨੀਆ ਦੇ ਸਾਹਮਣੇ ਨਹੀਂ ਹੈਗੇ, ਉਹ ਦੁਨੀਆ ਨੂੰ ਨਹੀਂ ਦਿਖਾ ਰਹੇ।
ਹੂੰ। ਹਾਂ, ਦੁਨੀਆ ਦੇ ਸਾਹਮਣੇ ਮੈਂ ਇਹੀ ਗੱਲ ਕਰਾਂ। ਹੂੰ।
ਗੱਲ ਨੂੰ ਸਮਝ ਗਏ?
ਹੂੰ।
ਉਹ ਪਹਿਰਾਵਾ ਜਿਹੜਾ ਪਾ ਰਹੇ ਉਹ ਪਰਿਵਾਰ 'ਚ ਪਾ ਰਹੇ, ਠੀਕ ਹੈ।
ਹੂੰ।
ਮੇਰੇ ਘਰ 'ਚ ਨੂੰਹਾਂ ਆਈਆਂ, ਠੀਕ ਹੈ, ਮੈਂ ਉਹਨਾਂ ਨੂੰ ਇੱਕੋ ਹੀ ਗੱਲ ਕਹੀ, ਪੁੱਤ ਉਹ ਕੱਪੜੇ ਪਾ ਲਿਓ ਜੋ ਤੁਸੀਂ ਆਪਣੇ ਪਿਓ ਦੇ ਸਾਹਮਣੇ ਪਾ ਲਿਓ।
ਹੂੰ। ਹੂੰ।
ਸਿੱਧੀ ਜਿਹੀ ਗੱਲ। ਜਦੋਂ ਤੁਸੀਂ ਆਪਣੇ ਹਸਬੈਂਡ ਨਾਲ ਜਾਓਗੀਆਂ, ਕਿਤੇ ਘੁੰਮਣ ਫਿਰਨ ਜਾਓਗੀਆਂ, ਤੁਹਾਡਾ ਕੋਈ ਫਰੈਂਡ ਸਰਕਲ ਕੋਈ ਜੋ ਮਰਜ਼ੀ ਪਾਓ, ਜੋ ਮਰਜ਼ੀ ਪਾਓ, ਫਿਰ ਉਹਨੂੰ ਦੁਨੀਆ ਨੂੰ ਪਹਿਲਾਂ ਤੁਸੀਂ ਦੁਨੀਆ ਨੂੰ ਦਿਖਾ ਰਹੇ ਹੋ ਖੁਦ ਹੀ, ਹਨਾ, ਤੁਸੀਂ ਸਾਨੂੰ ਦੇਖੋ, ਹਨਾ।
ਜੋ ਜੋ ਮਰਜ਼ੀ ਪਾਓ, ਦੁਨੀਆ ਨੂੰ ਹੂੰ।
ਜਦੋਂ ਤੁਹਾਨੂੰ ਚਾਰ ਵਿਊ ਆ ਰਹੇ ਉਦੋਂ ਤੁਹਾਨੂੰ ਬਹੁਤ ਅੱਛੇ ਲੱਗ ਰਹੇ, ਜਦੋਂ ਤੁਹਾਨੂੰ ਕਿਸੇ ਨੇ ਕਮੈਂਟ ਕਰਤਾ ਫਿਰ ਤੁਸੀਂ ਕਹਿੰਦੇ ਸਾਡੀ ਪਰਸਨਲ ਜ਼ਿੰਦਗੀ, ਪਰਸਨਲ ਨੂੰ ਪਰਸਨਲ ਰੱਖ ਲਓ ਨਾ।
ਹੂੰ।
ਕੀ ਖਿਆਲ? ਹੁਣ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਸਤਿੰਦਰ ਸਰਤਾਜ ਉਹਨਾਂ ਦੀ, ਉਹਨਾਂ ਨੇ ਆਪਣੀ ਫੈਮਿਲੀ ਦੇ ਬਾਰੇ 'ਚ ਕਦੇ ਕਿਸੇ ਨੂੰ ਦੱਸਿਆ?
ਹੂੰ। ਫੋਟੋ ਵੀ ਨਹੀਂ ਸ਼ੇਅਰ ਕੀਤੀ ਕਦੇ।
ਠੀਕ ਹੈ। ਹੁਣ ਅਮਰਿੰਦਰ ਗਿੱਲ ਹੋਰੀ ਆ, ਐਡੇ ਉਮਦਾ ਕਲਾਕਾਰ ਆ, ਸਿੰਗਰ ਵੀ ਐਡੇ ਅੱਛੇ ਆ, ਐਕਟਰ ਵੀ ਐਡੇ ਅੱਛੇ ਆ, ਬੜੀਆਂ ਅੱਛੀਆਂ ਫਿਲਮਾਂ ਬਣਾਉਂਦੇ, ਉਹਨਾਂ ਨੇ ਆਪਣੇ ਪਰਿਵਾਰ ਦੀ ਜਾਣਕਾਰੀ ਕਦੇ ਕਿਸੇ ਨੂੰ ਸਾਂਝੀ?
ਹੂੰ।
ਦਿਲਜੀਤ ਦਾ ਜੀ ਇਵਨ ਤੁਸੀਂ ਜ਼ਿਕਰ ਕਰ ਰਹੇ, ਠੀਕ ਹੈ, ਕਿੰਨੇ ਸਾਲਾਂ ਬਾਅਦ ਅਸੀਂ ਆ ਹੁਣ ਇੱਕ ਲਾਸਟ ਟਾਈਮ ਤੇ ਇੰਗਲੈਂਡ ਦੇ ਵਿੱਚ ਉਹਨਾਂ ਦੀ ਮਦਰ ਨੂੰ ਦੇਖ ਪਾਏ।
ਦਿਲਜੀਤ ਦਾ ਵੀ। ਹੂੰ।
ਕਿਉਂ? ਕਿਉਂਕਿ ਉਹ ਆਪਣੀ ਪਰਸਨਲ ਜ਼ਿੰਦਗੀ ਨੂੰ ਪਰਸਨਲ ਹੀ ਰੱਖਦੇ ਆ,
ਪਰਸਨਲੀ ਰੱਖਣਾ।
ਠੀਕ ਹੈ, ਉਹਨਾਂ ਨੂੰ ਵਿਊ ਨਹੀਂ ਮਿਲਣਗੇ।
ਹੂੰ।
ਤੁਸੀਂ ਦੱਸੋ, ਦਿਲਜੀਤ ਆਪਣੀ ਵਾਈਫ ਨਾਲ, ਦਿਲਜੀਤ ਆਪਣੇ ਮਦਰ ਨਾਲ ਕੋਈ ਵੀਡੀਓ ਪਾ ਦੇਣ ਜਾਂ ਆਪਣੀ ਫੈਮਿਲੀ ਨਾਲ ਕੋਈ, ਕਿਉਂ ਤੇ ਵਿਊ ਨਹੀਂ ਆਉਣਗੇ?
ਹੂੰ।
ਮਿਲੀਅਨ ਚ ਆ ਜਾਣਗੇ,
ਦਬ ਦਬ ਕੇ ਆਣਗੇ।
ਠੀਕ ਹੈ। ਅਮਰਿੰਦਰ ਪਾ ਦੇਣ, ਜਸਤਿੰਦਰ ਸਰਤਾਜ ਪਾ ਦੇਣ, ਕੋਈ ਵੀ ਪਾ ਦੇਵੇ।
ਹੂੰ।
ਹੁਣ ਉਹ ਪਹਿਲਾਂ ਤਾਂ ਸ਼ੇਅਰ ਕਰਨ ਤੇ ਫਿਰ ਬਾਅਦ ਚ ਕਹਿਣ ਜੀ ਨਹੀਂ ਸਾਡੀ।